ਲਓ ਜੀ, ਅੱਜ ਦਾ ਬਲੌਗ ਹੈਗਾ ਕਹਿੰਦੇ ਵਿਸਲਰ ਦਾ। ਬਾਕੀ ਦਿਖਾਉਂਦੇ ਆ ਤੁਹਾਨੂੰ ਕਹਿੰਦੇ ਵਿਸਲਰ ਦੇ ਨਜ਼ਾਰੇ। ਬਰਫ਼ ਪੈਣੋਂ ਹਟਦੀ ਨਹੀਂ ਆ। ਲਓ ਜੀ, ਘੰਟਾ ਲਾਈਨ 'ਚ ਖੜ੍ਹ ਗਏ ਤੇ ਪਹੁੰਚ ਗਏ ਹੁਣ। ਬਾਕੀ ਦਿਖਾਉਂਦੇ ਆ ਤੁਹਾਨੂੰ ਕਹਿੰਦੇ ਉੱਪਰਲਾ ਵਿਊ ਜਾ ਕੇ। ਲਓ ਜੀ, ਕਹਿੰਦੇ ਪਹੁੰਚ ਗਏ, ਬਾਕੀ ਦਿਖਾਉਂਦੇ ਆ ਮਾਹੌਲ।
Bread's ripping and there's like one person on it.
ਕਰੋ ਜੀ ਚੈੱਕ ਕਹਿੰਦੇ ਰਾਤ ਦਾ ਵਿਊ। ਠੰਡ ਨੇ ਅੱਤ ਕਰਾਈ ਪਈ ਆ। ਤਿੰਨ ਤਿੰਨ ਚਾੜ੍ਹ ਕੇ ਜੈਕਟਾਂ ਤੇ ਫੇਰ ਆਏ ਰਾਤ ਨੂੰ ਹੁਣ। ਬਾਕੀ ਜਿਹੜਾ ਅਸਲ ਪਿੰਡ ਉਹ ਦਿਖਾਉਂਦੇ ਤੁਹਾਨੂੰ ਵਿਸਲਰ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ, ਅੱਜ ਦਾ ਬਲੌਗ ਹੈਗਾ ਕਹਿੰਦੇ ਵਿਸਲਰ ਦਾ। ਬਾਕੀ ਦਿਖਾਉਂਦੇ ਆ ਤੁਹਾਨੂੰ ਕਹਿੰਦੇ ਵਿਸਲਰ ਦੇ ਨਜ਼ਾਰੇ। ਬਰਫ਼ ਪੈਣੋਂ ਹਟਦੀ ਨਹੀਂ ਆ। ਤੇ ਬਾਕੀ ਰਾਤ ਦੀਆਂ ਵੀਡੀਓ ਵੀ ਪਾਉਂਦੇ ਆ ਵਿੱਚ ਤੇ ਕਰਦੇ ਆ ਸਾਰੀਆਂ ਐਡ। ਤੇ ਹੋ ਗਈ ਕਹਿੰਦੇ ਸਵੇਰ, ਇੱਧਰ ਗਾਹ ਪਾਇਆ ਪਿਆ। ਕਰੋ ਜੀ ਚੈੱਕ, ਕਹਿੰਦੇ ਕੰਮ ਵੀ ਘੈਂਟ ਹੀ ਆ ਇੱਥੇ। ਰਹਿਣਾ ਵੀ ਬਹੁਤ ਵਧੀਆ ਸੀਗਾ ਹੋਟਲ ਵੀ। ਇੱਧਰ ਸੁੱਖੀ ਭਾਜੀ ਤੇ ਵਿਊ ਤੁਹਾਨੂੰ ਦਿਖਾਉਂਦੇ ਆ ਕਹਿੰਦੇ ਬਾਹਰਲਾ। ਕਰੋ ਜੀ ਚੈੱਕ ਕਹਿੰਦੇ। ਬਾਕੀ ਇਹ ਤਾਂ ਆਉਣਾ ਟਰੈਵਲਿੰਗ ਵਾਲਾ ਇੱਕ ਬਲੌਗ। ਦੋ ਕੁ ਦਿਨਾਂ ਤੱਕ ਮਨਜੀਤ ਭਾਜੀ ਨੇ ਵੀ ਆ ਜਾਣਾ ਕਹਿੰਦੇ ਸਰੀ, ਤੇ ਫਿਰ ਪਾਉਂਦੇ ਆ ਗਾਹ ਕਹਿੰਦੇ। ਇਹ ਤਾਂ ਪਤਾ ਹੀ ਆ ਤੁਹਾਨੂੰ ਬਾਕੀ ਬਲੌਗ ਜਿੱਦਾਂ ਦੇ ਹੁੰਦੇ ਆ। ਆਹ ਦੇਖ ਲਓ ਕੀ ਬਣਿਆ ਇੱਧਰ। ਆ ਇੱਧਰਲੀ ਸਾਈਡ ਤੇ ਸਵਿਮਿੰਗ ਪੂਲ ਆ। ਗੋਰੇ ਰਾਤ ਨੂੰ ਬਰਫ਼ 'ਚ ਲੱਗੇ ਨਹਾਉਣ ਉੱਥੇ। ਇੱਧਰ ਗੋਲੇ ਬੁੱਧੂ ਹੁਣੀ ਹੁੰਦੇ, ਚੜ੍ਹਦੇ ਸਿਆਲ ਨੂੰ ਐਨ ਛੱਡ ਦਿੰਦੇ ਨਹਾਉਣਾ। ਆ ਜਾਣਾ ਕਿੱਦਾਂ ਮੇਰੇ ਖਿਆਲ ਨਾਲ ਹੁਣ ਇਹ 'ਚ ਹੀ ਜਾਣਾ ਪੈਣਾ ਖਰੇ ਘੁੰਮਣ ਉੱਪਰ। ਬਾਕੀ ਦਿਖਾਉਂਦੇ ਆ ਤੁਹਾਨੂੰ ਅਗਲਾ ਨਜ਼ਾਰਾ ਕਹਿੰਦੇ। ਆ ਪਹਾੜੀਆਂ ਜਿਹੀਆਂ ਦੀਂਹਦੀਆਂ ਸੀ, ਹੁਣ ਤਾਂ ਦਿਸਣੋਂ ਹਟ ਗਈਆਂ, ਚਿੱਟੀਆਂ ਹੀ ਹੋਈਆਂ ਪਈਆਂ। ਮਨਜੀਤ ਭਾਈ ਦਾ ਥੋੜ੍ਹਾ ਚੱਕਰ ਪੈ ਗਿਆ ਸੀ, ਉਹ ਵੀ ਦੱਸਦੇ ਪੂਰਾ ਬਲੌਗ 'ਚ ਭਾਜੀ ਦੇ ਆਏ ਤੇ ਕੀ ਗੱਲ ਬਣੀ ਸੀ ਉੱਥੇ ਦਿੱਲੀ ਏਅਰਪੋਰਟ ਤੇ, ਰੋਕਤਾ ਸੀ ਉਹਨਾਂ ਨੇ, ਲੰਘਣ ਨਹੀਂ ਦਿੱਤਾ ਸੀ। ਨਹੀਂ ਤਾਂ ਪਤਾ ਹੀ ਆ ਫਿਰ ਗਾਹ ਪਾਉਂਦਾ ਹੀ ਆਉਣਾ। ਰੇਹੜੀਆਂ ਵੀ ਕਹਿੰਦੇ ਆਪ ਹੀ ਭਰਨੀਆਂ ਪੈਂਦੀਆਂ ਇੱਥੇ। ਆਹ ਪੂਲ ਆ ਜਿੱਥੇ ਕਹਿੰਦੇ ਰਾਤ ਨੂੰ ਵੀ ਨਹੀਂ ਹਟਦੇ ਸੀ ਗੋਰੇ। ਸਾਡੇ ਵਰਗਾ ਤਾਂ ਬਿਮਾਰ ਹੋ ਕੇ ਜਾਊ ਉੱਥੋਂ। ਕਰੋ ਚੈੱਕ ਵਿਊ।
ਚੀਕੂ ਚੀਕੂ ਹੋਇਆ ਕਹਿੰਦੇ ਕੰਮ। ਕਰੋ ਤਾਂ ਚੈੱਕ ਕੀ ਬਣਿਆ। ਰੱਖ ਲਿਆ ਸਮਾਨ, ਹੁਣ ਚੱਲੀਏ ਕਹਿੰਦੇ ਅੱਗੇ ਦਿਖਾਉਂਦੇ ਤੁਹਾਨੂੰ ਵਿਊ।
ਚਲੋ ਫਿਰ ਗੱਡੀ ਇੱਥੇ ਲਾ ਦੇ, ਆਪਾਂ ਚੱਲੀਏ ਕਰਕੇ। ਗੱਡੀ ਉੱਥੇ ਇੱਥੇ ਲਾ ਦੇ ਆ।
ਉਹ ਦੇਖੋ ਤਾਂ ਹਟਦੇ ਜਵਾਕ ਗੋਰਿਆਂ ਦੇ।
ਜਿਹੜਾ ਪੂਰੀ ਐਂਡ ਕਰਦੇ ਆ ਪੂਲ ਸੜ ਕੇ ਉਹ ਕਹਿੰਦੀ ਕਾਰ।
ਹੋਰ ਆਪਣੇ ਵਰਗੇ ਹੁੰਦੇ ਹੁਣ ਚੰਬੜਾ, ਪਹਿਲਾਂ ਤਾਂ ਨਲੀਆਂ ਚੋਣ ਲਾਈਆਂ ਹੋਣੀਆਂ ਸੀ।
ਬਿਮਾਰ ਹੋ ਜਾਣਾ ਹੁਣ।
ਹੋਰ ਦੇਖੋ ਤਾਂ ਲਓ ਜੀ, ਕਰੋ ਚੈੱਕ ਰੂਲਾ ਬਰਫ ਵਾਲਾ। ਇਹ ਹੜੰਬਾ ਭਲਵਾਨ ਹੋਣਾ ਵਾਲਾ, ਖਿੱਚਣ ਵਾਲਾ। ਕੱਪੜੇ ਕੁੱਪੜੇ ਤਾਂ ਭਿੱਜ ਗਏ ਹੋਣੇ। ਇਹ ਤਾਂ ਜ਼ਿਆਦਾ ਚੜ ਗਈ ਮੇਰੇ ਹਿਸਾਬ ਨਾਲ ਬਰਫ਼ ਤਾਂ। 15 15 20 20 ਫੁੱਟ ਚੜੀ ਹੋਣੀ ਤੁਹਾਨੂੰ। ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ, ਕਹਿੰਦੇ ਹੋਰ ਉੱਚੀ ਪਹਾੜੀ ਤੇ ਜਾਣਾ। ਵਿਊ ਤਾਂ ਘੈਂਟ ਹੀ ਆ ਕਹਿੰਦੇ, ਚੈੱਕ ਕਰੋ ਹੋਟਲ। ਕਰੋ ਤਾਂ ਚੈੱਕ ਇੱਧਰ ਗਾਹ ਪਾਇਆ ਆ ਕਹਿੰਦੇ। ਆ ਵੀ ਸ਼ਿਕਾਰੀ ਜਾਊ ਆ ਦੇਖੋ ਮਗਰ ਪਿੱਠੂ ਚ। ਉਹ ਜਾਣੀ ਬੱਗੀ ਜੀ, ਉਹ ਤਾਂ ਨੂੰ। ਦੇਖੋ ਤਾਂ ਹੈਡਰ ਦੇ ਉੱਪਰੋਂ ਹੀ ਆਉਂਦੇ ਕਹਿੰਦੇ ਗੋਰੇ। ਲਓ ਜੀ, ਇਹ ਕਰੀ ਜਾਣੀ ਸਾਰੀ ਦਿਹਾੜੀ ਇਹਨਾਂ ਨੇ, ਜਾਈ ਜਾਣਾ ਆਈ ਜਾਣਾ, ਜਾਈ ਜਾਣਾ ਆਈ ਜਾਣਾ। ਉਧਰ ਵੀ ਬੱਗੀਆਂ ਹੀ ਲੱਗੀਆਂ, ਕਰੋ ਚੈੱਕ। ਉਹ ਉਧਰ ਸ਼ੇਰੇ ਖੁੱਲੀਆਂ ਵਾਲੇ।
ਕਰੋ ਚੈੱਕ ਕਹਿੰਦੇ। ਲਓ ਜੀ, ਘੰਟਾ ਲਾਈਨ 'ਚ ਖੜ੍ਹ ਜਾਂਦੇ, ਪਹੁੰਚ ਗਏ ਹੁਣ। ਬਾਕੀ ਦਿਖਾਉਂਦੇ ਆ ਤੁਹਾਨੂੰ ਕਹਿੰਦੇ ਉੱਪਰਲਾ ਵਿਊ ਜਾ ਕੇ। ਕਰੋ ਚੈੱਕ। ਦੇਖੋ ਤਾਂ ਜਵਾਕ ਹੀ ਨਹੀਂ ਹਟਦੇ ਕਹਿੰਦੇ ਇੱਥੇ। ਇਹਨਾਂ ਨਾਲ ਵੀ ਛੋਟੇ ਛੋਟੇ ਆ ਵਿੱਚ ਕਹਿੰਦੇ, ਇੱਥੇ ਬੂਟ ਕੱਸ ਕੇ ਬੈਠੇ ਆ। ਇਹ ਖੁੱਲੀ ਨਹੀਂ। ਇਹ 'ਚ ਸਹੀ ਦੀਦਾ। ਉਹ ਛੱਡਿਆਂ ਦਾ ਸ਼ਹਿਰ ਕਹਿੰਦੇ। 500-600 ਤਾਂ ਬੱਗੀ ਲਾਈ ਹੋਣੀ ਆ ਨਾ ਭਾਜੀ।
ਉਹ ਰੱਬ
ਹੋਰ ਚੈੱਕ। ਇੱਧਰ ਤਾਂ ਸਾਰਾ ਕੁਝ ਨਹੀਂ ਦੀਦਾ।
ਲਓ ਜੀ, ਕਹਿੰਦੇ ਪਹੁੰਚ ਗਏ। ਬਾਕੀ ਦਿਖਾਉਂਦੇ ਆ ਮਾਹੌਲ।
Ride's ripping and there's like one person on it.
ਮੂੰਹ 'ਚ ਹੀ ਵੜੀ ਜਾਂਦੀ ਬਰਫ਼ ਤੇ, ਹਨੇਰੀਆਂ ਚੱਲਦੀਆਂ ਬਰਫ਼ ਦੀਆਂ। ਲਓ ਜੀ, ਕਰੋ ਚੈੱਕ। ਬਾਹਲੀ ਜ਼ਿਆਦਾ ਕਹਿੰਦੇ ਇੱਥੇ ਸਨੋ ਪੈਣ ਡਈ ਆ। ਇੱਥੇ ਹੋਈਆਂ ਸੀ ਓਲੰਪਿਕਸ। ਉਹ ਦੇਖੋ। ਟਰੇਆਂ ਚੱਕੋ ਕਹਿੰਦੇ ਆਪਣੀਆਂ ਤੇ ਲੱਗ ਜਾਓ ਲਾਈਨਾਂ 'ਚ। ਉੱਪਰ ਹੀ ਬਣਾਏ ਆ ਰੈਸਟੋਰੈਂਟ ਵੀ ਘੈਂਟ ਘੈਂਟ।
ਤਿੰਨ ਚਾਰ ਟਰੇਆਂ ਚੱਕ ਲੈ ਹੈ ਯਾਰ, ਤਿੰਨ ਚਾਰ ਚੱਕ ਲੈ।
ਦੇਖ ਲਾ ਜਿਹੜੀ।
ਕਰੋ ਚੈੱਕ ਜੀ। ਚਹਿਲ ਪਹਿਲ ਹੋਈ ਪਈ ਜੀ। ਬਾਹਰ ਤਾਂ ਖੜ੍ਹ ਵੀ ਨਹੀਂ ਹੁੰਦਾ, ਅੱਖਾਂ 'ਚ ਹੀ ਪਈ ਜਾਂਦੀ ਕਹਿੰਦੇ ਸਨੋ। ਕਰੋ ਚੈੱਕ, ਉਹ ਉਧਰ ਜਾਣਾ ਤੇ ਉਧਰੋਂ ਫਿਰ ਵਾਪਸੀ। ਉਹ ਲਓ, ਆਹ ਕੀ ਬਣਿਆ ਦੇਖ ਲਓ। ਉਹ ਇੱਧਰ ਭਾਜੀ ਹੁਣੀ, ਆਹ ਦੇਖੋ ਇੱਧਰ। ਚਲੋ ਲਓ ਜੀ, $150 ਦਾ ਕਹਿੰਦੇ ਫਾਇਦਾ ਕਰਿਆ ਜਾਂਦਾ। ਬਰਗਰ ਬੁਰਗਰ ਖਾ ਲਏ, ਬਿੱਲ ਪਹਿਲਾਂ ਕਟਾਇਆ ਨਹੀਂ ਸੀ, ਅਸੀਂ ਕਿਹਾ ਖਰੇ ਬਾਅਦ ਚੋਂ ਦੇਣਾ। ਮੂੰਹ ਤੇ ਪਈ ਜਾਂਦੀ ਸਾਨੂੰ। ਆਹ ਕੀ ਬਣਨ ਡਿਆ? ਉੱਧਰੋਂ ਦੀ ਜਾਵਾਂਗੇ ਵਾਪਸੀ।
ਲਓ ਜੀ, ਹੁਣ ਆ ਗਏ ਕਹਿੰਦੇ ਉੱਪਰੋਂ ਥੱਲੇ, ਪਰ ਇੱਥੇ ਵੀ ਆਹੀ ਹਾਲ ਆ। ਉਹ ਦੇਖੀ, ਦੇਖੋ ਤਾਂ ਹਟਦੇ ਨਿਆਣੇ ਵੀ। ਇਹ ਤਾਂ ਮੂੰਹ 'ਚ ਹੀ ਜਾਂਦੀ ਹੈ ਇੱਧਰ ਨੂੰ ਤਾਂ ਸਨੋ ਸਾਰੀ। ਆਹ ਕੀ ਬਣੀ ਜਾਂਦਾ। ਹੁਣ ਉਧਰਲੀ ਲੈਫਟ ਥਾਣੀ ਜਾਵਾਂਗੇ ਹੋਰ ਥੱਲੇ। ਉਹ ਜਾਂਦੀਆਂ। ਕਰੋ ਤਾਂ ਚੈੱਕ, ਕਹਿੰਦੇ ਝੰਡੇ ਝੂਲਦੇ ਕੈਨੇਡਾ ਦੇ। ਹਾਂ, ਸ਼ੇਰਾ ਕੀ ਕਰੀ ਜਾਂਦਾ? ਕਵਰ ਕਰ ਲਈਏ ਮੂੰਹ ਮਾ, ਉਹ ਤਾਂ ਮੂੰਹ 'ਚ ਹੀ ਜਾਈ ਜਾਂਦੇ।
ਹਾਲੇ ਵੀ ਕੋਈ ਪਤਾ ਨਹੀਂ, ਉਹ ਜਾਂਦੇ ਤੇ ਬੱਗੀ ਤੇ ਖੜ੍ਹੀ ਕਰ ਲੈਣੀ।
ਜਾਂਦੇ ਜਾਂਦੇ ਘਟਣੇ ਕਿ ਵਧਣੇ ਆ?
ਉਹ ਜਾਂਦੀਆਂ ਬੱਗੀਆਂ ਕਹਿੰਦੇ, ਹੱਥ ਹੁੱਥ ਐਨ ਠਰੇ ਪਏ। ਲਓ ਤਾਂ ਕਰੋ ਚੈੱਕ ਇੱਧਰ ਕਹਿੰਦੇ।
ਹੁਣ ਚੱਲੀਏ ਹੋਰ ਥੱਲੇ ਤੇ ਚੱਲੀਏ ਫਿਰ ਆਪਣੇ ਟਿਕਾਣੇ ਤੇ ਕਹਿੰਦੇ।
ਹੁਣ ਆਪਾਂ ਉੱਪਰ ਨੂੰ ਕਿ ਥੱਲੇ ਨੂੰ?
ਆ ਕੀ ਬਣ ਗਿਆ ਇੱਧਰ? ਲੋ, ਆ ਕੀ ਬਣੀ ਜਾਂਦਾ ਇੱਧਰ? ਕਰੋ ਚੈੱਕ ਮਾਹੌਲ ਕਹਿੰਦੇ ਵਿਸਲਰ ਦਾ। ਉਹ ਉੱਪਰੋਂ ਆਉਂਦੇ ਗੋਰੇ ਗੋਰੇ। ਦੇਖੋ ਤਾਂ ਇੱਧਰ ਉਹ ਪੈ ਗਈ ਬਾਜੀ, ਇਹ ਉਹ ਖੁੱਬ ਗਿਆ ਵਿੱਚ।
ਉਹ ਖੁੱਬ ਗਿਆ।
ਆਹ ਦੇਖੋ, ਉੱਠ ਉੱਠ ਸ਼ੇਰਿਆ ਹੁਣ।
ਆਹ ਤੇ ਰਾਹ ਬਣਿਆ ਇਹਨਾਂ ਦਾ ਨਾ।
ਕਰੋ ਤਾਂ ਚੈੱਕ ਕਹਿੰਦੇ। ਉਤਰ ਗਿਆ ਜੇ ਗੋਤੇ ਲਵਾ ਕੇ ਉਤਾਰੂ?
Excuse me, please.
Sorry.
No problem. Thank you.
ਲਓ ਜੀ, ਕਹਿੰਦੇ ਪਹੁੰਚ ਗਏ ਆ ਵਿਸਲਰ ਤੇ ਸਨੋ ਹੋ ਗਈ ਸ਼ੁਰੂ। ਬਾਕੀ ਥੱਲੇ ਗੋਰੇ ਇੱਥੇ ਸਾਰੇ ਕਮਲੇ ਹੋਏ ਆ, ਇਦਾਂ ਦੀ ਠੰਡ 'ਚ ਨਹਾਈ ਜਾਂਦੇ ਪੂਲ 'ਚ। ਦੇਖਿਓ ਵੀ ਦਿਖਾਉਂਦੇ ਤੁਹਾਨੂੰ। ਕਰੋ ਚੈੱਕ ਵਿਊ। ਉਹ ਪਹਾੜੀ ਦੀਂਹਦੀ ਸੀ, ਹੁਣ ਦਿਸਣੋਂ ਹਟ ਗਈ ਉੱਥੋਂ। ਤਾਂ ਵਿਊ ਦੇਖਣ ਵਾਲੇ ਸੀਗੇ ਇੱਥੇ ਤਾਂ। ਲਓ ਜੀ, ਆਹ ਕਿੱਦਾਂ ਜੰਮੀਆਂ ਪਈਆਂ ਨੇ ਤਾਕੀਆਂ ਤੂਕੀਆਂ ਤਾਂ। ਕਰੋ ਜੀ ਚੈੱਕ ਕਹਿੰਦੇ ਰਾਤ ਦਾ ਵਿਊ। ਠੰਡ ਨੇ ਅੱਤ ਕਰਾਈ ਪਈ ਆ। ਤਿੰਨ ਤਿੰਨ ਚਾੜ੍ਹ ਕੇ ਜੈਕਟਾਂ ਤੇ ਫੇਰ ਆਏ ਰਾਤ ਨੂੰ ਹੁਣ। ਬਾਕੀ ਜਿਹੜਾ ਅਸਲ ਪਿੰਡ ਉਹ ਦਿਖਾਉਂਦੇ ਤੁਹਾਨੂੰ ਵਿਸਲਰ। ਇਹ ਤਾਂ ਬਾਜੀ ਪੈਣ ਵਾਲਾ ਕੰਮ ਹੋਇਆ। ਬਾਕੀ ਮਨਜੀਤ ਭਾਜੀ ਹੁਣੀ ਵੀ ਪਹੁੰਚ ਰਹੇ ਆ 2-3 ਦਿਨਾਂ ਤੱਕ, ਫੇਰ ਪਾਉਂਦੇ ਆ ਇਕੱਠੇ ਵਲੌਗ। ਇਹ ਤਾਂ ਕਰੋ ਚੈੱਕ ਟਰੈਵਲਿੰਗ ਵਾਲਾ, ਫੇਰ ਕੱਪ ਵਾਲਾ ਬਾਅਦ ਚ ਕਹਿੰਦੇ ਪਾਵਾਂਗੇ। ਕੰਮ ਤਾਂ ਥੱਲੇ ਚੀਕੂ ਚੀਕੂ ਹੋਇਆ ਪਿਆ।
ਠੰਡ ਨੇ ਕਰਾਈ ਪਈ ਅੱਤ ਤੇ ਮਾਹੌਲ ਤੁਹਾਨੂੰ ਦਿਖਾਤਾ। ਬਾਕੀ ਕਿਸੇ ਨੇ ਥੱਲਾ ਭਨਾਉਣਾ ਤਾਂ ਕਹਿੰਦੇ ਇੱਧਰ ਨੂੰ ਚੱਲ ਜਾਓ।
ਤੇਰਾ ਇੱਕ ਹੁੱਕ ਦੇ ਸਹਾਰੇ ਤੁਰਿਆ ਜਾਂਦਾ।
ਉਹ ਛੱਡਿਆ ਜਾਂਦਾ ਸ਼ਹਿਰ ਕਹਿੰਦੇ। ਸਨੋ ਨੇ ਤਾਂ ਇੱਧਰ ਕਹਿੰਦੇ ਅੱਤ ਹੀ ਕਰਾਈ ਪਈ ਜੀ। ਕਰੋ ਚੈੱਕ। ਉਹ ਦੇਖੋ ਕਿੱਧਰ ਨੂੰ ਚੜੇ ਚੜੇ ਆਉਂਦੇ ਦੌੜੇ। ਹੋ ਗਈਆਂ ਕਹਿੰਦੇ ਵਾਪਸੀਆਂ। ਦੇਖੋ ਤਾਂ ਹਟਦੇ ਇੱਧਰ ਗੋਰੇ।
ਲਓ ਵੀ, ਲਓ ਵੀ ਮਿੱਤਰੋ।
ਕਰੋ ਚੈੱਕ ਕਹਿੰਦੇ ਘਰ ਘੂਰ ਤਾਂ ਦੀਦੇ ਨਹੀਂ ਥੱਲੇ। ਇਹ ਉਹ ਲੋ।
ਓ ਵਾਹਿਗੁਰੂ।
ਪਰ ਬਹੁਤ
ਔਖਾ ਯਾਰ ਕੰਮ।
ਬੜੀ ਜ਼ਿਆਦੀ ਉੱਪਰ ਆ।
ਯਾਰ, ਜੇ ਇੱਕ ਤਾਂ ਹੋਰ ਨਟ ਖੁੱਲ ਗਿਆ ਫੇਰ ਤਾਂ ਕੰਮ ਗਿਆ। ਹੁਣ ਦੋ ਤਾਂ ਖੁੱਲ ਗਏ ਉਦੋਂ।
ਤੇਰਾ ਸਾਲਾ ਸਾਹ ਵੀ ਹੈ ਨਹੀਂ ਬੰਦ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3 ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।